ਅੱਜ ਆਪਣੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਘੱਗਾ ਵੱਲੋਂ ਅ, ਜਥੇਬੰਦੀਆਂ ਜਿੱਥੇ ਪਾਤੜਾਂ ਮੰਡੀ ਦੇ ਵਿੱਚ ਇਕੱਠੀਆਂ ਹੋਈਆਂ ਨੇ, ਕਿਉਂਕਿ ਅੱਜ ਇਹਨਾਂ ਨੇ ਛੱਬੀ ਜਨਵਰੀ ਨੂੰ ਹੀ ਇਹ ਖਾਸ ਕਰ ਇੱਥੇ ਮਤਲਬ ਜੋ ਟਰੈਕਟਰ ਮਾਰਚ ਕੱਢਿਆ ਏ। ਇਹਦੀ ਜਾਣਕਾਰੀ ਆਪਾਂ ਜੋ ਪ੍ਰਧਾਨ ਜੀ ਨੇ ਅਮਰਿੰਦਰ ਸਿੰਘ ਉਹਨਾਂ ਤੋਂ ਲੈਣੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਅਮਰਿੰਦਰ ਸਿੰਘ, ਬੀਕੇਯੂ ਏਕਤਾ ਆਜ਼ਾਦ, ਬਲਾਕ ਜਨਰਲ ਸਕੱਤਰ ਪਾਤੜਾਂ।
ਠੀਕ ਹੈ ਵੀਰ ਜੀ, ਅੱਜ ਜੋ ਮਤਲਬ ਛੱਬੀ ਜਨਵਰੀ ਨੂੰ ਹੀ ਕਿਉਂ ਟਰੈਕਟਰ ਮਾਰਚ ਜੋ ਕੱਢਿਆ ਗਿਆ ਏ, ਕੀ ਕਾਰਨ ਨੇ ਇਹਦੇ?
ਦੇਖੋ, ਜਿਹੜਾ ਸਾਡੇ ਪਿਛਲੇ ਸਮੇਂ ਤੋਂ ਇਹ ਕਾਰਪੋਰੇਟਾਂ ਦੀ ਜਿਹੜੀ ਬੀਜੇਪੀ ਸਰਕਾਰ ਹੈ, ਜਿਹੜਾ ਇਹਨਾਂ ਨੇ ਸਾਡਾ ਪ੍ਰੋਟੈਸਟ ਕਰਨ ਦਾ ਜਿਹੜਾ ਰਾਈਟ ਸੀ, ਸਾਡਾ ਸੰਵਿਧਾਨਕ ਤਰੀਕੇ ਨਾਲ ਰੋਸ ਪ੍ਰਦਰਸ਼ਨ ਅਸੀਂ ਕਰ ਸਕਦੇ ਹਾਂ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲੈ ਕੇ, ਤਾਂ ਸਾਨੂੰ ਪਿਛਲੀ ਤੇਰਾਂ ਫਰਵਰੀ ਤੋਂ ਇਹਨਾਂ ਨੇ ਬਾਰਡਰਾਂ ਤੋਂ ਲੰਘਣ ਨਹੀਂ ਦਿੱਤਾ।
ਹੂੰ ਹੂੰ ਹੂੰ।
ਉੱਥੇ ਤੁਸੀਂ ਦੇਖਿਆ ਹੈ ਕਿ ਕਿਸ ਤਰੀਕੇ ਨਾਲ ਇਹਨਾਂ ਨੇ ਬੈਰੀਕੇਡਿੰਗ ਕੀਤੀ, ਕੰਧਾਂ ਕੱਢੀਆਂ ਤੇ ਨੀਮ ਫੌਜੀ ਬਲਾਂ ਨਾਲ ਜਦੋਂ ਸਾਡੇ ਕਿਸਾਨ ਗਏ ਤਾਂ ਉਹਨਾਂ ਨੂੰ ਸ਼ੂਟ ਗੰਨਾਂ ਨਾਲ ਫੱਟੜ ਕੀਤਾ ਗਿਆ, ਸ਼ੁਭਕਰਨ ਨੂੰ ਗੋਲੀ ਮਾਰੀ ਗਈ ਤੇ ਕਿਸ ਤਰੀਕੇ ਨਾਲ ਇਹਨਾਂ ਨੇ ਆਂਸੂ ਗੈਸ ਤੇ ਹੋਰ ਤਰ੍ਹਾਂ ਦਾ ਤਸ਼ੱਦਦ ਕਰਕੇ ਆਪਣੇ ਕਿਸਾਨਾਂ ਨੂੰ ਬੋਰੀਆਂ 'ਚ ਪਾ ਕੇ ਲੈ ਗਏ ਨੇ।
ਹੂੰ ਹੂੰ। ਹੂੰ।
ਤਾਂ ਛੱਬੀ ਜਨਵਰੀ ਵਾਲਾ ਜਿਹੜਾ ਤੁਸੀਂ ਕਿਹਾ ਹੈ, ਇਸੇ ਦੇ ਸੰਬੰਧ ਸੀ ਕਿ ਇੱਕ ਲੋਕਤੰਤਰ ਕਹਾਉਣ ਵਾਲਾ ਵੱਡਾ ਜਮਹੂਰੀ ਦੇਸ਼ ਜਿਹੜੇ ਨੇ ਕਿ ਇੱਕ ਮਖੌਟਾ ਪਾਇਆ ਹੋਇਆ ਲੋਕਤੰਤਰ ਦਾ, ਅਸਲ 'ਚ ਲੋਕਤੰਤਰ ਹੈ ਨਹੀਂ।
ਹੂੰ। ਹੂੰ।
ਅਸੀਂ ਅੱਜ ਇਹ ਪੂਰੀ ਦੁਨੀਆ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਸਾਡੇ ਤੇ ਲੋਕਤੰਤਰ ਕਹਾਉਣ ਵਾਲੀ ਅਖੌਤੀ ਜਿਹੜੀ ਸਰਕਾਰ ਹੈ, ਤਾਂ ਇਸ ਨੇ ਕਿਸ ਤਰ੍ਹਾਂ ਕਿਸਾਨਾਂ ਤੇ ਤਸ਼ੱਦਦ ਕੀਤਾ ਹੈ ਤੇ ਅੱਜ ਪੂਰਾ ਵਿਸ਼ਵ, ਪੂਰੀ ਦੁਨੀਆ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ। ਇਸ ਵਾਸਤੇ ਗਣਤੰਤਰ ਦਿਵਸ ਜਿਹੜਾ ਛੱਬੀ ਜਨਵਰੀ ਨੂੰ ਇਹ ਕਹਿੰਦੇ ਨੇ, ਇਸ ਵਾਸਤੇ ਇਹ ਦਿਨ ਚੁਣਿਆ ਗਿਆ ਸੀ।
ਠੀਕ ਹੈ, ਤੇ ਆਪਣੀ ਕਿਸਾਨ ਜਥੇਬੰਦੀਆਂ ਨੇ ਕੁਝ ਉਹਨਾਂ ਦਾ ਕਹਿਣਾ ਇਹ ਵੀ ਹੈ ਵੀ ਆਪਾਂ ਨੂੰ ਲੱਗ ਵੀ ਕਹਿੰਦੇ ਨੇ ਭਾਰਤ ਆਜ਼ਾਦ ਹੋ ਗਿਆ, ਵੀ ਹਲੇ ਤੱਕ ਇਹ ਆਜ਼ਾਦ ਨਹੀਂ ਮੰਨਿਆ ਗਿਆ ਇਹ ਇਹਦੇ ਕੀ ਕਾਰਨ ਨੇ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਇਹ ਦੇਖੋ, ਬਿਲਕੁਲ ਆ ਪ੍ਰਤੱਖ ਸਾਹਮਣੇ ਆ, ਜਿਵੇਂ ਕਹਿੰਦੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ।
ਹੂੰ
ਆਜ਼ਾਦੀ ਹੁੰਦੀ ਤਾਂ ਫਿਰ ਸੰਵਿਧਾਨ 'ਚ ਲਿਖੇ ਹੋਏ ਹਰ ਕਾਨੂੰਨ ਜਿਹੜੇ ਨੇ ਉਹ ਆਪਣੇ ਆਵਾਮ ਤੇ ਲਾਗੂ ਹੁੰਦੇ, ਤਾਂ ਜਿਹੜੇ ਆਪਣੇ ਆਵਾਮ ਤੇ ਕੋਈ ਵੀ ਕਿਸੇ ਤਰ੍ਹਾਂ ਦੇ ਕਾਨੂੰਨ ਲਾਗੂ ਨਹੀਂ, ਹਰ ਜਗ੍ਹਾ ਧੱਕੇਸ਼ਾਹੀ ਹੈ।
ਹੂੰ।
ਆਪਾਂ ਦੇਖਦੇ ਹਾਂ ਹਰ ਜਗ੍ਹਾ ਜਿੱਥੇ ਵੀ ਕਿਤੇ ਨਿਆਂ ਦੀ ਗੱਲ ਹੁੰਦੀ ਹੈ, ਚਾਹੇ ਉਹ ਨਿਆਂਪਾਲਿਕਾ ਦੀ ਆਪਾਂ ਗੱਲ ਕਰ ਲਈਏ, ਉੱਥੇ ਵੀ ਲੋਕ ਬਾਈ ਬਾਈ ਸਾਲ ਹੋ ਗਏ ਲੜਦਿਆਂ ਨੂੰ ਤੇ ਕਿੰਨੇ ਚਿਰ ਤੋਂ ਆਪਣੇ ਅ, ਦੇਸ਼ 'ਚ ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ, ਅਕਸਰ ਦੋ ਸੰਵਿਧਾਨ ਨੇ, ਤਾਂ ਜਿਹੜੇ ਆਪਣੇ ਸਿੱਖ ਬੰਦੀ ਨੇ ਉਹਨਾਂ ਵਾਸਤੇ ਸੰਵਿਧਾਨ ਹੋਰ ਨੇ, ਉਹਨਾਂ ਦੀਆਂ ਸਾਰੀਆਂ ਉਮਰਾਂ ਲੰਘ ਗਈਆਂ, ਸਜ਼ਾਵਾਂ ਦੁੱਗਣੀਆਂ ਤੋਂ ਵੀ ਨਿਕਲ ਚੁੱਕੀਆਂ।
ਹਾਂ। ਹੂੰ। ਹੂੰ।
ਤਾਂ ਇਸ ਕਰਕੇ ਇਹ ਇਸ ਨੂੰ ਆਪਾਂ ਲੋਕਤੰਤਰ ਨਹੀਂ ਮੰਨ ਸਕਦੇ ਤੇ ਲੋਕਤੰਤਰ ਹੈ ਵੀ ਨਹੀਂਗਾ।
ਠੀਕ ਹੈ।
ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ, ਸਿਰਫ ਮਖੌਟਾ ਹੀ ਹੈ।
ਮਖੌਟੇ। ਤੇ ਜਿਵੇਂ ਕਿ ਨਗਾਰ ਨਾਰਾ ਵੀ ਲਗਾਇਆ ਗਿਆ ਸੀ, ਜੈ ਜਵਾਨ ਜੈ ਕਿਸਾਨ, ਕੀ ਲੱਗਦਾ ਤੁਹਾਨੂੰ ਵੀ ਜਵਾਨ ਦਾ ਆਪਣਾ ਨਸ਼ਿਆਂ 'ਚ ਰੁਲ ਗਏ ਨੇ ਤੇ ਜਿਹੜੀ ਆਪਣੀ ਕ- ਕਿਸਾਨ ਨੇ ਉਹ ਸੜਕਾਂ ਤੇ ਰੁਲਦੇ ਪਏ ਨੇ, ਕੀ ਕਹੋਗੇ ਇਹਦੇ ਬਾਰੇ ਤੁਸੀਂ?
ਦੇਖੋ, ਇੱਕ ਗਿਣੀ ਮਿੱਥੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ, ਕਿਉਂਕਿ ਜੇ ਆਪਾਂ ਥੋੜਾ ਜਿਹਾ ਪਿੱਛੇ ਜਾਈਏ, ਦੋ ਹਜ਼ਾਰ ਦੇ ਵਿੱਚ ਜਿਹੜੀ ਇੱਕ ਕਿਸਾਨ ਪਾਲਿਸੀ ਲੈ ਕੇ ਆਈ ਸੀ ਸਰਕਾਰ, ਕੇਂਦਰ ਸਰਕਾਰ, ਤਾਂ ਉਸ ਪਾਲਿਸੀ 'ਚ ਇਹਨਾਂ ਨੇ ਸਪਸ਼ਟ ਲਿਖਿਆ ਸੀਗਾ ਕਿ ਇੱਥੇ ਵੱਡੇ ਵੱਡੇ ਜਿਹੜੇ ਨੇ ਫਾਰਮ ਹੋਣੇ ਨੇ, ਵੀਹ ਵੀਹ ਤੀਹ ਤੀਹ ਚਾਲੀ ਚਾਲੀ ਹਜ਼ਾਰ ਦੇ ਏਕੜ ਦੇ ਫਾਰਮ ਹੋਣੇ ਨੇ, ਉਹ ਜੇ ਜੋ ਕਿ ਬਿਲਕੁਲ ਆਪਣੇ ਸੱਭਿਆਚਾਰ ਦੇ ਵੀ ਤੇ ਆਮ ਆਰਥਿਕਤਾ ਦੇ ਹਰ ਵਰਗ ਦੇ ਉਲਟ ਜਿਹੜਾ ਕਾਰਪੋਰੇਟ ਅਦਾਰਿਆਂ ਦਾ ਇੱਕ ਫਰਮਾਨ ਹੈ, ਉਸ ਉਸ ਅਨੁਸਾਰ ਜਿਹੜਾ ਆਪਣੇ ਇੱਥੋਂ ਕਿਸਾਨਾਂ ਨੂੰ ਤੇ ਕਿਸਾਨਾਂ ਦੇ ਪੁੱਤਾਂ ਨੂੰ, ਹੋਰ ਮਜ਼ਦੂਰਾਂ ਦੇ ਪੁੱਤਾਂ ਨੂੰ ਵਿਦੇਸ਼ਾਂ ਦੀਆਂ ਧਰਤੀਆਂ ਤੇ ਇੱਕ ਬੇਰੁਜ਼ਗਾਰੀ ਇੱਥੇ ਸਥਾਪਿਤ ਕਰਕੇ ਉਹਨਾਂ ਨੂੰ ਭੇਜਿਆ ਗਿਆ।
ਹੂੰ। ਹੂੰ। ਹੂੰ।
ਤੇ ਹੁਣ ਜਿਸ ਤਰੀਕੇ ਨਾਲ ਇਹ ਖੇਤੀ ਨੂੰ ਇੱਕ ਇੰਨਾ ਘਾਟੇਵੰਦ ਸੌਦਾ ਬਣਾ ਰਹੇ ਨੇ ਤਾਂ ਕਿ ਲੋਕ ਆਪਣੇ ਆਪ ਹੀ ਇਹ ਖੇਤੀ ਕਿੱਤਾ ਛੱਡ ਜਾਣ, ਤੇ ਜਵਾਨੀ ਨੂੰ ਨਸ਼ੇ ਤੇ ਜਿਹੜਾ ਲਗਾਇਆ ਗਿਆ, ਉਹ ਵੀ ਇੱਕ ਇਸ ਇਹਨਾਂ ਚਾਲਾਂ ਦੇ ਤਹਿਤ ਇੱਕ ਸੋਚੀ ਸਮਝੀ ਬਿਲਕੁਲ ਸਾਜ਼ਿਸ਼ ਹੈਗੀ ਹੈ ਕਿ ਨੌਜਵਾਨੀ ਨੂੰ ਆਪਾਂ ਨਿਕੰਮਾ ਤੇ ਨਕਾਰਾ ਕਰ ਦਈਏ, ਜਿਹੜੀ ਬਾਕੀ ਕੋਈ ਯੂਥ ਸੂਝਵਾਨ ਹੈ ਉਹਨਾਂ ਨੂੰ ਇੱਥੋਂ ਪਲਾਨ ਕਰਕੇ ਖਿੱਤਾ ਜਿਹੜਾ ਖਾਲੀ ਕਰਾ ਕੇ ਤੇ ਕਾਰਪੋਰੇਟਾਂ ਦਾ ਕਬਜ਼ਾ ਕਰਾ।
ਹੂੰ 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 ਤੇ ਅੱਜ ਦੇਖਣ ਨੂੰ ਇਹ ਵੀ ਮਿਲੇ ਵੀ ਕਿਤੇ ਨਾ ਕਿਤੇ ਅੱਜ ਜੋ ਨਵੀਂ ਯੁਵਾ ਪੀੜ੍ਹੀ ਹੈ, ਉਹ ਵੀ ਅੱਜ ਕਾਫਲੇ ਦੇ ਵਿੱਚ ਕਾਫੀ ਹੱਦ ਤੱਕ ਜੁੜੀ ਹੋਈ ਨਜ਼ਰ ਆਈ ਹੈ।
ਜੀ, ਜਿਵੇਂ ਕਿ ਅਕਸਰ ਅਸੀਂ ਹੁਣ ਪਿਛਲੇ ਦਿਨਾਂ ਤੋਂ ਛੱਬੀ ਜਨਵਰੀ ਦੇ ਪ੍ਰੋਗਰਾਮ ਲੈ ਕੇ ਮੀਟਿੰਗਾਂ ਕੀਤੀਆਂ ਸੀ, ਤਾਂ ਸਾਡੇ ਕੋਲ ਇੰਨੇ ਪਿੰਡਾਂ 'ਚੋਂ ਫੋਨ ਆ ਰਹੇ ਸੀ ਕਿ ਸਾਡੇ ਪਿੰਡ ਆਓ ਪ੍ਰਧਾਨ ਜੀ, ਸਾਡੇ ਪਿੰਡ ਮੀਟਿੰਗ ਕਰਨੀ ਹੈ।
ਹੂੰ ਹੂੰ
ਤਾਂ ਸਾਨੂੰ ਮਤਲਬ ਸਮਾਂ ਹੀ ਨਹੀਂ ਲੱਗ ਸਕਿਆ। ਜੇ ਹੋਰ ਪਿੰਡਾਂ 'ਚ ਵੀ ਜਾਣਾ, ਨੌਜਵਾਨ ਖੁਦ ਬਾ ਖੁਦ ਸਾਨੂੰ ਲੱਭ ਕੇ ਸਾਡੇ ਨਾਲ ਜੁੜ ਰਹੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈਗਾ ਕਿ ਜਿਸ ਤਰ੍ਹਾਂ ਦੇ ਅੰਦੋਲਨ ਹੁਣ ਇਸ ਟਾਈਮ ਖੜੇ ਕੀਤੇ ਹੋਏ ਨੇ, ਤਾਂ ਸਮਾਂ ਹੈ ਵੀ ਇਹਨਾਂ ਨੂੰ ਆਪਾਂ ਅੱਗੇ ਵਧਾ ਕੇ ਤਗੜਾ ਕਰਕੇ ਜਿੱਤ ਲਈਏ, ਕਿਉਂਕਿ ਯੂਥ ਨੂੰ ਵੀ ਲੱਗਦਾ ਕਿ ਹੁਣ ਤੋਂ ਬਾਅਦ 'ਚ ਇਸ ਤਰ੍ਹਾਂ ਦੇ ਅੰਦੋਲਨ ਜੇਕਰ ਨਾ ਜਿੱਤੇ ਗਏ ਤਾਂ ਦੁਬਾਰਾ ਖੜੇ ਨਹੀਂ ਹੋਣਗੇ।
ਹੂੰ ਹੂੰ ਠੀਕ ਹੈ, ਜਦੋਂ ਤੁਸੀਂ ਅੱਜ ਟਰੈਕਟਰ ਮਾਰਚ ਕੱਢਿਆ, ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਕੱਢਿਆ ਵੇ ਜੀ?
ਜੀ, ਸਾਡੇ ਜਿਹੜੇ ਪਿੰਡਾਂ 'ਚੋਂ ਸਾਰੇ ਕਿਸਾਨ ਸਾਥੀ ਨਿਆਲ ਜਿਹੜੇ ਸੀਗੇ ਉਹ ਇਕੱਠੇ ਹੋਏ ਨੇ।
ਹੂੰ
ਨਿਆਲ ਤੋਂ ਜਿਹੜਾ ਵੱਡਾ ਕਾਫਲਾ ਇੱਕ ਤੁਸੀਂ ਦੇਖ ਸਕਦੇ ਹੋ, ਅਣਗਿਣਤ ਟਰੈਕਟਰ ਜਿਹੜੇ ਗਿਣੇ ਨਹੀਂ ਜਾ ਸਕਦੇ, ਉਹਨਾਂ ਦਾ ਇੱਕ ਕਾਫਲਾ ਸ਼ਹਿਰ ਦੇ ਵਿੱਚ ਦੀ ਮਾਰਚ ਕਰਦਾ ਹੋਇਆ, ਜਿਹੜਾ ਆਪਣਾ ਪੁਲ ਹੈਗਾ ਬੱਸ ਸਟੈਂਡ ਕੋਲ ਵੱਡਾ ਪੁਲ ਹੈ, ਤਾਂ ਉਹ ਪੁਲ ਤੇ ਅਸੀਂ ਰੁਕੇ ਹਾਂ, ਕਿਉਂਕਿ ਅਸੀਂ ਇਹ ਰੁਕਣ ਦੇ ਪ੍ਰੋਗਰਾਮ ਬਣਾਏ ਹੋਏ ਸੀ ਕਿ ਦੁਨੀਆ ਨੂੰ ਦਿਖਾ ਸਕੀਏ, ਦੱਸ ਸਕੀਏ ਕਿ ਕਿਸਾਨਾਂ ਤੇ ਕਿਵੇਂ ਇਹਨਾਂ ਨੇ ਤਸ਼ੱਦਦ ਕੀਤਾ ਤੇ ਛੱਬੀ ਜਨਵਰੀ ਵਾਲੇ ਦਿਨ ਇਹ ਜਿਹੜਾ ਲੋਕਤੰਤਰ ਹੈ ਤਾਂ ਉਹਦਾ ਅਸਲ ਮਖੌਟਾ ਕੀ ਹੈ।
ਹੂੰ ਠੀਕ ਹੈ। ਹੂੰ
ਇਸ ਵਾਸਤੇ ਅਸੀਂ ਉੱਥੇ ਵੀ ਖੜੇ ਰਹੇ। ਉਸ ਤੋਂ ਬਾਅਦ ਜਿਹੜਾ ਹੁਣ ਮੰਡੀ 'ਚ ਸਾਡਾ ਇੱਥੇ ਚਾਹ ਪਾਣੀ ਦੇ ਤੇ ਹੋਰ ਜਿਹੜੀਆਂ ਗੱਲਾਂ ਬਾਤਾਂ ਦਾ ਸਾਰਾ ਪ੍ਰਦਰਸ਼ਨ ਉਹ ਮੰਡੀ 'ਚ ਹੈ।
ਤੇ ਤੁਹਾਨੂੰ ਕਿਵੇਂ ਲੱਗਦਾ ਵੀ ਅੱਜ ਜਿਵੇਂ ਟਰੈਕਟਰ ਮਾਰਚ ਕੱਢਿਆ, ਕਾਫੀ ਕਾਫਲਾ ਤੁਸੀਂ ਆਪਣੇ ਨਾਲ ਲੈ ਕੇ ਤੁਰੇ ਹੋ ਨਾ, ਤਾਂ ਕਿਤੇ ਨਾ ਕਿਤੇ ਸਰਕਾਰ ਉੱਤੇ ਅਸਰ ਲੱਗਦਾ ਹੈ?
ਬਿਲਕੁਲ ਜੀ, ਅੱਜ ਇਹ ਕਾਰਪੋਰੇਟਾਂ ਨੂੰ ਤੇ ਇਹਨਾਂ ਦੀਆਂ ਜਿਹੜੀਆਂ ਹੱਥ ਟੋਕੀਆਂ ਸਰਕਾਰਾਂ ਨੇ, ਉਹਨਾਂ ਨੂੰ ਅੱਜ ਪਤਾ ਲੱਗ ਜੂਗਾ ਕਿ ਪੰਜਾਬ ਦੇ ਜਿਹੜੇ ਜੁਝਾਰੂ ਲੋਕ ਨੇ, ਇਹਨਾਂ ਤੇ ਜਿੰਨਾ ਮਰਜ਼ੀ ਤਸ਼ੱਦਦ ਕਰ ਲਈਏ, ਇਹ ਕਦੇ ਵੀ ਪਿੱਛੇ ਹਟਣ ਵਾਲੇ ਨਹੀਂ, ਨਾ ਪਹਿਲਾਂ ਹਟਣਗੇ ਤਾਂ ਨਾ ਹੀ ਅੱਗੇ ਹਟਣ ਵਾਲੇ ਨੇ।
ਹੂੰ
ਤੇ ਇਸ ਤੋਂ ਉਹਨਾਂ ਨੂੰ ਸੋਚ ਵਿਚਾਰ ਕਰਕੇ ਉਹਨਾਂ ਨੂੰ ਸਾਡੀਆਂ ਜਿਹੜੀਆਂ ਜਾਇਜ਼ ਮੰਨੀਆਂ ਹੋਈਆਂ ਮੰਗਾਂ ਨੇ ਉਹ ਬਿਲਕੁਲ ਮੰਨਣੀਆਂ ਪੈਣਗੀਆਂ।
ਠੀਕ ਹੈ, ਠੀਕ ਹੈ, ਧੰਨਵਾਦ। ਨਾ
ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਸਿੰਘ ਦਫ਼ਤਰੀ ਵਾਲਾ ਪਿੰਡ ਤੋਂ।
ਠੀਕ ਹੈ ਵੀਰ ਜੀ, ਅੱਜ ਮਤਲਬ ਯੁਵਾ ਪੀੜ੍ਹੀ ਤੁਸੀਂ ਵੀ ਅੱਜ ਨਜ਼ਰ ਆ ਰਹੇ ਹੋ ਸਾਰੇ, ਹੈ ਨਾ, ਯੁਵਾ ਪੀੜ੍ਹੀ ਤੇ ਕਿਆ ਕਾਫਲਾ ਲੈ ਕੇ ਤੁਸੀਂ ਟਰੈਕਟਰ ਮਾਰਚ ਅੱਜ ਕੱਢਿਆ ਛੱਬੀ ਜਨਵਰੀ ਨੂੰ ਤੇ
ਹਾਂਜੀ, ਅਸੀਂ ਜੇਸੀਬੀ ਵੀ ਲੈ ਕੇ ਆਏ ਹਾਂ ਤੇ ਪਿੰਡੋਂ ਟਰੈਕਟਰ ਵੀ ਕਾਫੀ ਆਏ ਨੇ।
ਅੱਛਾ।
ਤੇ ਪਹਿਲਾਂ ਬਜ਼ੁਰਗ ਅ, ਤੁਰਦੇ ਸੀਗੇ ਇਕੱਲੇ, ਤੇ ਹੁਣ ਨੌਜਵਾਨ ਪੀੜ੍ਹੀ ਨੂੰ ਵੀ ਅਸੀਂ ਨਾਲ ਜੋੜਿਆ।
ਹਾਂ, ਠੀਕ ਹੈ।
ਹਾਂਜੀ, ਉਹਨਾਂ ਨੂੰ ਜਾਗਰੂਕ ਕੀ।
ਤੇ ਕਿਤੇ ਨਾ ਕਿਤੇ ਲੱਗ ਜਿਵੇਂ ਨਸ਼ਾ ਨੌਜਵਾਨ ਪੀੜ੍ਹੀ ਦੇ ਵਿੱਚ ਵੀ ਫੈਲ ਗਿਆ ਸੀ ਨਾ, ਜੇ ਅੱਜ ਕਾਫਲੇ ਨੂੰ ਦੇਖ ਕੇ ਲੱਗਦਾ ਵੀ ਇਹ ਘਟਦਾ ਵੀ ਨਜ਼ਰ ਆ ਰਿਹਾ ਹੈ ਵੀ ਯੁਵਾ ਪੀੜ੍ਹੀ ਹੈ ਜੋ ਕਿਤੇ ਨਾ ਕਿਤੇ ਚੰਗੇ ਰਾਹੇ ਮਤਲਬ ਜੁੜਦੀ ਜਾ ਰਹੀ ਜਿਵੇਂ ਜਥੇਬੰਦੀਆਂ ਨਾਲ, ਹਨਾ?
ਹਾਂਜੀ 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 ਹਾਂਜੀ, ਚੰਗੇ ਰਾਹੇ ਜੁੜਦੀ ਜਾ ਰਹੀ ਆ।
ਹੂੰ
ਤੇ ਚਲੋ ਨਸ਼ੇ ਦੀ ਗੱਲ ਤੇ ਆ ਗਏ, ਨਸ਼ਾ ਵੀ ਇੱਕ ਸਰਕਾਰਾਂ ਨਹੀਂ, ਤੁਹਾਨੂੰ ਪਤਾ ਹੀ ਆ ਸਾਰਾ ਕੁਛ, ਹੁਣ ਮੈਨੂੰ ਬੋਲਣ ਦੀ ਕੀ ਲੋੜ ਆ, ਸਪੀਚ ਲੰਬੀ ਹੋ ਜੂਗੀ, ਹੈ ਨਾ।
ਹੂੰ ਹਾਂ
ਤੁਹਾਨੂੰ ਪਤਾ ਹੀ ਹੈ ਵੀ ਆਪਾਂ ਤਾਂ ਨਹੀਂ ਬਾਰਡਰ ਤੇ ਰੋਕ ਸਕਦੇ ਚੀਜ਼ ਨੂੰ, ਚੀਜ਼ ਆਉਂਦੀ ਆ, ਬੰਦੇ ਤਾਂ ਯੂਜ਼ ਕਰਦੇ ਨੇ।
ਹਾਂ ਹੂੰ।
ਤੇ ਬਾਕੀ ਧੰਨਵਾਦ।
ਜਿਹੜਾ ਬਾਕੀ ਜਿਹੜਾ ਤੁਸੀਂ ਇਹ ਕਾਫਲਾ ਕੱਢਿਆ, ਇਹ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਕੱਢਿਆ?
ਹਾਂਜੀ,
ਟਰੈਕਟਰ ਮਾਰਚ ਜੋ ਕੱਢਿਆ ਹੈ?
ਇਹ ਅਸੀਂ ਦਫ਼ਤਰੀ ਵਾਲਾ ਪਿੰਡ ਤੋਂ ਤੁਰੇ ਸੀਗੇ ਜੀ, ਬਾਕੀ ਅਸੀਂ ਇਕੱਠੇ ਹੋਏ, ਬਾਕੀ ਲਾਗੇ ਪਿੰਡਾਂ ਦੇ ਲੋਕ ਇਕੱਠੇ ਹੋਏ ਹਨਾ, ਤੇ ਆਪਾਂ ਇਹ ਪਾਤੜਾਂ ਪੁਲ ਦੇ ਉੱਪਰੋਂ ਦੀ ਗਏ ਸੀ।
ਹੂੰ। ਹੂੰ। ਹੂੰ ਹੂੰ।
ਕਿਸੇ ਨੂੰ ਕੋਈ ਡਿਸਟਰਬੈਂਸ ਨਹੀਂ ਕੀਤੀ ਆਪਾਂ, ਆਪਾਂ ਪਿਆਰ ਨਾਲ ਇਹ ਕਾਫਲਾ ਕੱਢਿਆ ਕਿ ਕਿਸੇ ਨੂੰ ਕੋਈ ਡਿਸਟਰਬੈਂਸ ਨਾ ਹੋਵੇ, ਕੋਈ ਐਂਬੂਲੈਂਸ 'ਚ ਹੁੰਦਾ ਬੰਦਾ, ਕੋਈ ਕਿਸੇ ਕੰਮ 'ਚ ਜ਼ਰੂਰੀ ਹੁੰਦਾ, ਆਪਾਂ ਕਿਸੇ ਨੂੰ ਰੁਕਾਵਟ ਨਹੀਂ ਪਾਈ, ਆਪਾਂ ਸਿਰਫ ਇਹ ਜਾਗਰੂਕ ਕਰਨ ਵਾਸਤੇ ਕੱਢਿਆ।
ਠੀਕ ਹੈ। ਠੀਕ ਹੈ। ਤੁਸੀਂ ਇਹ ਠੀਕ ਹੈ, ਠੀਕ ਹੈ, ਧੰਨਵਾਦ।
ਹਾਂਜੀ, ਠੀਕ ਹੈ ਜੀ।